ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਅੱਤੋਵਾਲ ਮਨਾਈਆਂ ਦੇ ਪੇਂਜੁਆਨਾ ਮੰਦਰ ਵਿਖੇ ਕਮੇਟੀ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਸ਼ਿਵਲਿੰਗ ਦੀ ਸਥਾਪਨਾ ਦਿਵਸ ਨੂੰ ਸਮਰਪਿਤ ਅੱਠਵੇਂ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਰਾਮਾ ਕ੍ਰਿਸ਼ਨਾ ਆਸ਼ਰਮ ਬੀੜ ਸਾਰੰਗਵਾਲ ਮਿਲਟਰੀ ਏਰੀਆ ਦੇ ਪ੍ਰਮੁੱਖ ਕਥਾ ਵਿਆਸ ਸੰਤ ਤ੍ਰਿਭੁਵਨ ਦਾਸ ਜੀ ਵੱਲੋਂ ਜਿੱਥੇ ਸਤਸੰਗ ਕਰਦਿਆਂ ਭਗਵਾਨ ਸ਼ਿਵ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ, ਉੱਥੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕਰਦਿਆਂ ਆਸ਼ੀਰਵਾਦ ਪ੍ਰਾਪਤ ਕੀਤਾ।
ऐसा महसूस करिए, ऐसा महसूस करिए कि आपके मन मंदिर में श्री भोलेनाथ विराजमान हैं और सावन महीना आने वाला है। हम सभी अमरनाथ की यात्रा में जा रहे हैं और गुनगुना रहे हैं, ओम नमः शिवाय, हरि ओम नमः शिवाय।
ਓਮ ਨਮः ਸ਼ਿਵਾਯ, ਹਰੀ ਓਮ ਨਮः ਸ਼ਿਵਾਯ।
ਆਪਣੇ ਸੰਬੋਧਨ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਆਪ ਨੇਤਾ ਡਾਕਟਰ ਜਤਿੰਦਰ ਕੁਮਾਰ ਨੇ ਸਮਾਗਮ ਦੀਆਂ ਸਮੂਹ ਸ਼ਰਧਾਲੂਆਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ। ਇਸ ਮੌਕੇ ਸ਼ਰਧਾਲੂਆਂ ਵਿੱਚ ਭੰਡਾਰਾ ਅਟੁੱਟ ਵਰਤਾਇਆ ਗਿਆ।
ਅੱਜ ਬਹੁਤ ਹੀ ਮਹੱਤਵਪੂਰਨ ਦਿਨ ਮਨਾਇਆ ਜਾ ਰਿਹਾ ਹੈ, ਸ਼ਿਵਲਿੰਗ ਦਿਵਸ ਮਨਾਇਆ ਜਾ ਰਿਹਾ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਮੇਟੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸਾਡੀਆਂ ਭੈਣਾਂ ਮਾਤਾਵਾਂ ਬੈਠੀਆਂ, ਪੰਚਾਇਤ ਮੈਂਬਰ ਬੈਠੇ ਆ, ਸਾਡੇ ਸਤਿਕਾਰਯੋਗ ਗੁਰੂ ਜੀ ਬੈਠੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਬਾਕੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ ਆਉਣਾ ਸੀ, ਭਾਈ ਨੇ ਦੱਸਿਆ ਹੀ ਹੈ ਤੇ ਸੀਐਮ ਸਾਹਿਬ ਦੀ ਮੀਟਿੰਗ ਕਰਕੇ ਉਹ ਨਹੀਂ ਆ ਸਕੇ। ਸੋ ਉਹਨਾਂ ਨੇ ਮੈਨੂੰ ਹੁਕਮ ਲਾਇਆ ਕਿ ਉੱਥੇ ਜ਼ਰੂਰ ਜਾਣਾ ਹੈ। ਸੋ ਮੈਂ ਤੁਹਾਡੇ ਚਰਨਾਂ 'ਚ ਹਾਜ਼ਰ ਹੋਇਆ। ਸੋ ਮੈਨੂੰ ਥੋੜ੍ਹੀਆਂ ਬੇਨਤੀਆਂ ਭਾਜੀ ਹੁਣੀ ਵੀ ਕੀਤੀਆਂ ਤੇ ਸਾਡੇ ਜਿੰਨੇ ਪ੍ਰਧਾਨ ਸਾਹਿਬਾਨ ਆ, ਕਾਕੂ ਭਾਜੀ ਹੁਣੀ ਜਿੰਨੇ ਵੀ, ਉਹਨੇ ਕਿਹਾ ਇੱਕ ਤਾਂ ਜਿਹੜੇ ਗਰਾਊਂਡ ਦੀ ਬੜੀ ਦਿੱਕਤ ਹੈ, ਸਫੈਦੇ ਲੱਗੇ ਹੋਏ ਨੇ। ਸੋ ਮੈਂ ਅੱਜ ਕਹਿ ਚੱਲਾਂ ਵੀ ਆਪਾਂ ਉਹਦਾ ਮਤਾ ਪਵਾ ਕੇ ਜਿਹੜੇ ਉਹ ਸਫੈਦੇ ਬਣਵਾ ਕੇ ਤੇ ਬਹੁਤ ਜਲਦ ਜਿਹੜੀ ਹੈ ਗਰਾਊਂਡ ਬੱਚਿਆਂ ਲਈ ਅਵੇਲੇਬਲ ਕਰਵਾਵਾਂਗੇ। ਤੇ ਉਸ ਤੋਂ ਬਾਅਦ ਰਸਤੇ ਦੀ ਥੋੜ੍ਹੀ ਜਿਹੀ ਕਿੱਲਤ ਹੈ, ਕੋਈ ਜ਼ਿਆਦਾ ਲੰਬਾ ਰਸਤਾ ਨਹੀਂ ਹੈ, ਮੇਰੇ ਖਿਆਲ ਅੱਧਾ ਕੁ ਕਿਲੋਮੀਟਰ ਹੈ। ਮੈਂ ਭਾਜੀ ਨੂੰ ਪੁੱਛਿਆ, ਉਹ ਵੀ ਮੇਰੇ ਖਿਆਲ ਤਾਂ ਡਾਕਟਰ ਪਾਲ ਜੀ ਉੱਥੇ ਸੀਗੇ, ਤਾਂ ਮੇਰੇ ਖਿਆਲ ਕੱਲ੍ਹ ਡਾਕਟਰ ਸਾਹਿਬ ਨੇ ਉਹ ਪਾ ਹੀ ਦਿੱਤਾ ਪਲਾਨ ਦੇ ਵਿੱਚ। ਮੈਨੂੰ ਲੱਗਦਾ ਬਹੁਤ ਜਲਦ ਇਹ ਵੀ।